ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਿਹਾਰੀ ਦਾ ਨਿਯਮ ਅਸੀਂ ਜਿਹੜਾ ਕੱਲ੍ਹ ਕੀਤਾ, ਸਿਹਾਰੀ ਲੱਗਣ ਦੇ ਨਾਲ ਇਸਤਰੀ ਲਿੰਗ ਸ਼ਬਦ ਬਣ ਜਾਂਦਾ, ਠੀਕ ਹੈ। ਤੇ ਅੱਜ ਅਸੀਂ ਨਿਯਮ ਕਰਨਾ ਵੀ ਸਿਹਾਰੀ ਲੱਗਣ ਦੇ ਨਾਲ ਕਿੱਦਾਂ ਕਰਤਾ ਕਾਰਕ ਦੇ ਰੂਪ ਦੇ ਵਿੱਚ ਉਹ ਸ਼ਬਦ ਬਣ ਜਾਂਦਾ। ਉਹਦਾ ਅਰਥ ਬਣੇਗਾ ਨੇ। ਉਹਨੂੰ ਕਰਤਾ, ਜਿਹਦਾ ਕਿਸੇ ਨੇ ਕੰਮ ਕੀਤਾ। ਰਾਮ ਸਿੰਘ ਨੇ ਰੋਟੀ ਖਾਧੀ, ਇਹਦਾ ਮਤਲਬ ਕਿਹਨੇ ਕੀਤਾ? ਰਾਮ ਸਿੰਘ ਨੇ। ਤੋ ਕਰਤਾ ਕੌਣ ਹੈ? ਕਾਰਕ ਪਤਾ ਕਿਹਨੂੰ ਕਹਿੰਦੇ? ਪਤਾ ਕਿਹਨੂੰ ਕਹਿੰਦੇ ਕਾਰਕ? ਕਿਸੇ ਨਾਉਂ ਜਾਂ ਪੜਨਾਉਂ ਦਾ ਜਿਹੜਾ ਕਿਰਿਆ ਨਾਲ ਸੰਬੰਧ ਦੱਸੇ, ਉਹਨੂੰ ਕਾਰਕ ਕਹਿੰਦੇ। ਕਿਹਨੂੰ ਕਹਿੰਦੇ?
ਜਿਹੜਾ ਨਾਉਂ ਜਾਂ ਪੜਨਾਉਂ ਕਿਰਿਆ ਦੇ ਨਾਲ ਸੰਬੰਧ ਦੱਸੇ।
ਹਾਂ, ਜਿਵੇਂ ਰਾਮ ਨੇ ਰੋਟੀ ਖਾਧੀ, ਰੋਟੀ ਖਾਣੀ ਕਿਆ ਹੈ? ਕਿਰਿਆ। ਤੇ ਨੇ ਆ ਗਿਆ ਵਿੱਚ, ਇਹਦਾ ਮਤਲਬ ਕਰਤਾ ਕਾਰਕ ਬਣ ਗਿਆ। ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਅਸੀਂ ਗੁਰਬਾਣੀ ਚੋਂ ਕੁਝ ਪੰਕਤੀਆਂ ਜਿਹੜੀਆਂ, ਉਹਨਾਂ ਪੰਕਤੀਆਂ ਨੂੰ ਅਸੀਂ ਸਮਝਣਾ। ਪੜ੍ਹੋ ਜੀ।
ਕਹੋ ਕਬੀਰ ਗੁਰ ਸੋਝੀ ਪਾਈ।
ਕਿਹਨੇ ਸੋਝੀ ਪਾਈ ਬਈ?
ਕਬੀਰ
ਗੁਰ ਨੇ, ਰਾਰੇ ਨੂੰ ਸਿਹਾਰੀ, ਕਿਆ ਬਣ ਗਿਆ ਲਾ ਕੇ? ਗੁਰੂ ਨੇ। ਠੀਕ ਹੈ। ਸੋ ਇੱਥੇ ਗੁਰ ਦੇ ਰਾਰੇ ਨੂੰ ਸਿਹਾਰੀ ਆਈ, ਇਹ ਬਣ ਗਿਆ ਹੁਣ ਕਰਤਾ ਕਾਰਕ। ਕਬੀਰ ਜੀ ਕਹਿੰਦੇ ਹਨ, ਹੇ ਕਬੀਰ ਆਖ, ਜੋ ਮੈਨੂੰ ਸੋਝੀ ਮਿਲੀ, ਕਿਹਨੇ ਦਿੱਤੀ? ਗੁਰੂ ਨੇ। ਸੋ ਸਿਹਾਰੀ ਨਾਲ ਕਿਆ ਬਣ ਗਿਆ? ਗੁਰ ਰਾਰਾ, ਗੱਗੇ ਨੂੰ ਉੱਪਰ ਰਾਰਾ, ਸਿਹਾਰੀ ਲੱਗਣ ਨਾਲ ਬਣ ਗਿਆ ਅਰਥ ਗੁਰੂ ਨੇ। ਠੀਕ ਹੈ। ਤੋ ਇਹਨੂੰ ਕਿਆ ਕਹਿੰਦੇ? ਕਰਤਾ ਕਾਰਕ, ਜਿਹਨੇ ਕੰਮ ਕੀਤਾ।
ਪੂਰੇ ਸਤਿਗੁਰ ਦੀਆ ਵਿਸਾਸ, ਵਿਸਾਸ ਭਰੋਸਾ। ਕਿਹਨੇ ਦਿੱਤਾ?
ਸਤਿਗੁਰ ਨੇ।
ਹਾਂ, ਸਤਿਗੁਰ ਨੇ, ਪੂਰੇ, ਪੂਰੇ ਸਤਿਗੁਰ ਨੇ। ਤੋ ਇੱਥੇ ਸਤਿਗੁਰ ਦੇ ਰਾਰੇ ਨੂੰ ਸਿਹਾਰੀ ਲੱਗਣ ਨਾਲ ਕਿਆ ਬਣ ਗਿਆ? ਸਤਿਗੁਰ ਨੇ। ਇਹ ਕਿਆ ਬਣ ਗਿਆ? ਕਰਤਾ ਕਾਰਕ। ਠੀਕ ਹੈ, ਤੋ ਸਿਹਾਰੀ ਲੱਗਣ ਨਾਲ ਅਰਥ ਕਿਆ ਬਣ ਗਿਆ? ਨੇ।
ਨੇ।
ਸਤ ਸਤ ਸਤ
ਨਾਨਕ ਕਹਿਆ।
ਸੱਚ ਕਿਹਨੇ ਕਿਹਾ?
ਨਾਨਕ ਨੇ।
ਹੁਣ ਨਾਨਕ ਦੇ ਕੱਕੇ ਨੂੰ ਸਿਹਾਰੀ ਲੱਗ ਗਈ, ਕਿਆ ਬਣ ਗਿਆ?
ਨਾਨਕ ਨੇ।
ਕੌਣ ਹੈ ਕਰਤਾ ਕਾਰਕ?
ਨਾਨਕ
ਨੇ। ਠੀਕ ਹੈ, ਸੋ ਇਹ ਕਰਤਾ ਕਾਰਕ ਹੈ, ਅਰਥ ਬਣਨਾ ਨੇ। ਸੱਚ ਕਿਹਨੇ ਕਿਹਾ?
ਨਾਨਕ ਨੇ।
ਸਮਝ ਆ ਗਈ ਨਾ ਹੁਣ ਸਿਹਾਰੀ ਲੱਗਣ ਨਾਲ? ਜਦੋਂ ਵੀ ਇਹਦਾ ਸ਼ਬਦ ਆਵੇਗਾ ਸਤ ਸਤ, ਜੇ ਇੱਥੇ ਮੈਂ ਸਿਹਾਰੀ ਨਹੀਂ ਪਾਈ, ਤੁਹਾਨੂੰ ਸਮਝ ਆਣੀ ਚਾਹੀਦੀ ਇੱਥੇ ਨਾਨਕ ਨੂੰ ਸਿਹਾਰੀ ਲੱਗਣੀ ਹੈ ਕੱਕੇ ਨੂੰ। ਅਰਥ ਤੁਸੀਂ ਆਪ ਬਣਾ ਕੇ ਦੇਖਣਾ ਫਿਰ, ਸਤ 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 ਨਾਨਕ ਕਹਿਆ। ਅੱਛਾ, ਇਹ ਘਰ ਕਿਆ ਇਹਦੇ ਵਿੱਚ? ਸੌਕਣ ਘਰ ਕੀ ਕੰਤ ਤਿਆਗੀ। ਘਰ ਕਿਆ ਹੈ? ਨਾਉ ਪੁਲਿੰਗ ਇੱਕ ਵਚਨ ਹੈ, ਪਰ ਇਹਨੂੰ ਔਂਕੜ ਕਿਉਂ ਨਹੀਂ ਆਈ?
ਕੀ
ਕੀ ਸੰਬੰਧਿਕ ਆਣੇ ਕਰਕੇ, ਠੀਕ ਹੈ। ਇਹ ਵੀ ਨਾਲ ਨਾਲ ਚੇਤੇ ਰੱਖਣਾ ਜਿਹੜੇ ਪਿਛਲੇ ਕੀਤੇ ਹੋਏ ਆ। ਤੋ ਸੌਕਣ ਘਰ ਕੀ, ਘਰ ਦੀ ਸੌਕਣ ਕਿਹਨੇ ਤਿਆਗੀ? ਕੰਤ ਕੌਣ ਹੁੰਦਾ? ਪਤੀ। ਠੀਕ ਹੈ, ਸੋ ਇਹ ਕੰਤ ਕਿਆ ਇੱਥੇ? ਕੰਤ ਨੇ। ਸਿਹਾਰੀ ਲੱਗਣੇ ਕਰਕੇ ਅਰਥ ਕਿਆ ਬਣ ਗਿਆ?
ਕੰਤ ਨੇ।
ਕੰਤ ਕਿਆ ਹੈ? ਕਰਤਾ ਕਾਰਕ। ਠੀਕ ਹੈ, ਕਰਨ ਵਾਲਾ। ਇਹ ਘਰ ਜਿਹੜੇ ਕੰਤ ਨੇ ਸੌਕਣ ਦਾ ਤਿਆਗ ਕਰ ਦਿੱਤਾ। ਨਿੰਦਕ ਅਹਿਲਾ ਜਨਮ ਗਵਾਇਆ। ਵਿਕਾਰ ਦੇ ਵਿੱਚ ਐਵੇਂ ਹੀ। ਕਿਹਨੇ ਗਵਾਇਆ?
ਨਿੰਦਕ
ਤੇ ਨਿੰਦਕ ਦੇ ਕੱਕੇ ਨਾਲ ਸਿਹਾਰੀ ਜੇ ਨਹੀਂ ਲਾਈ ਹੋਈ ਫਿਰ ਲੱਗਣੀ ਹੈ, ਠੀਕ ਹੈ ਨਾ? ਪਰ ਗੁਰਬਾਣੀ 'ਚ ਲੱਗੀ ਹੋਈ ਹੈ, ਮੈਂ ਵੀ ਲਾਈ ਹੈ। ਜੇ ਮੈਂ ਨਹੀਂ ਲਾਈ ਹੁੰਦੀ ਫਿਰ ਲੱਗਣੀ ਸੀ, ਕਿਉਂਕਿ ਗੁਰਬਾਣੀ 'ਚ ਲੱਗੀ ਹੋਈ ਹੈ, ਸਤਿਗੁਰ ਨੇ ਲਾ ਕੇ ਦੱਸਿਆ ਸਾਨੂੰ। ਤੋ ਨਿੰਦਕ ਨੇ ਜਨਮ ਗਵਾ ਲਿਆ, ਠੀਕ ਹੈ ਨਾ? ਤੋ ਇੱਥੇ ਨਿੰਦਕ ਕਿਆ ਹੈ?
ਕਰਤਾ ਕਾਰਕ।
ਸ਼ਾਬਾਸ਼, ਨਿੰਦਕ ਹੈ ਕਰਤਾ ਕਾਰਕ। ਸੋ ਇਹਦਾ ਬਹੁਤ ਸ਼ਬਦ ਆਣਗੇ ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ, ਜਿੱਥੇ ਅਰਥ ਨੇ ਬਣੇਗਾ ਉਹ ਹੋਵੇਗਾ ਕਰਤਾ ਕਾਰਕ, ਠੀਕ ਹੈ? ਤੋ ਇਹਨਾਂ ਚੀਜ਼ਾਂ ਨੂੰ ਵੀ ਰੋਜ਼ ਦੀ ਰੋਜ਼ ਨਵੇਂ ਤੋਂ ਨਵਾਂ ਜਿਹੜਾ ਨਿਯਮ ਅਸੀਂ ਸਿੱਖਦੇ ਹਾਂ, ਉਹਨੂੰ ਸਿੱਖਣਾ ਹੀ ਨਹੀਂ, ਚੇਤੇ ਰੱਖਣਾ ਸਦਾ ਵਾਸਤੇ, ਤਾਂ ਕਿ ਸਾਨੂੰ ਬਾਣੀ ਚੰਗੀ ਤਰ੍ਹਾਂ ਸਮਝ ਆ ਜਾਵੇ। ਠੀਕ ਹੈ? ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।